ਉਹ ਹੈਲੋ ਰੱਬਾ, ਕੀ ਹੋ ਗਿਆ ਤੈਨੂੰ? ਸਭ ਠੀਕ ਆ? ਖੈਰ ਆ? ਉਹ ਚੁੱਪ ਵੀ ਕਰ ਜਾ ਯਾਰ, ਕਿਉਂ ਰੋਈ ਜਾਂਦਾ? ਇੱਕ ਦਿਨ ਹੋਇਆ, ਦੋ ਦਿਨ ਹੋਏ, ਪਰ ਤੂੰ ਤਾਂ ਹੱਦ ਹੀ ਕਰਤੀ। ਤੇਰਾ ਕਿਹਨਾਂ ਦਿਲ ਤੋੜਤਾ ਯਾਰ? ਭਰਾਵਾ, ਹੱਥ ਜੋੜੇ ਤੇਰੇ ਮੂਹਰੇ, ਜੇ ਰੋਣਾ ਤਾਂ ਕੱਲੇ 'ਚ ਰੋ। ਆ ਸਾਡੇ ਉੱਤੇ ਕਾਹਤੋਂ ਹੰਝੂ ਜਿਹਾ ਸੁੱਟੀ ਜਾਂਦਾ? ਮੈਨੂੰ ਪਤਾ ਮੈਂ ਤੈਨੂੰ ਬਹੁਤ ਦੁੱਖ ਸੁਣਾਏ, ਪਰ ਯਾਰ ਬਾਕੀ ਲੋਕਾਂ ਤੇ ਵੀ ਤਰਸ ਖਾ ਲਾ। ਉਹ ਸਾਡੇ ਘਰ ਦੀਆਂ ਛੱਤਾਂ ਤੇ ਹੀ ਤਰਸ ਖਾ ਲਾ। ਤੇਰੇ ਹੰਝੂ ਤਾਂ ਛੱਤਾਂ ਪਾੜ ਪਾੜ ਅੰਦਰ ਆਈ ਜਾਂਦੇ ਆ। ਉਹ ਸਾਡੇ ਕੋਠੇ ਚੋਣ ਲੱਗ ਪਏ ਆ। ਉਹ ਬਾਹਰ ਤਾਂ ਕੀ ਜਾਣਾ, ਹੁਣ ਤਾਂ ਅੰਦਰ ਵੀ ਨਹੀਂ ਬਹਿ ਹੁੰਦਾ। ਇੰਨਾ ਕਹਿਰ ਨਾ ਕਮਾ ਯਾਰ, ਮੈਂ ਦਿੰਨਾ ਹਨਾ ਦਲਾਸੇ ਤੈਨੂੰ। ਦੇਖ ਲੈ, ਚੁੱਪ ਕਰ ਜਾ, ਬਸ 2-3 ਦਿਨ ਸਾਹ ਲੈ ਲਾ, ਨਾਲੇ ਥੋੜਾ ਪਾਣੀ ਦਾ ਲੈਵਲ ਨੀਵਾਂ ਚੱਲ ਜੂ। ਜੇ ਫੇਰ ਮਨ ਭਰਿਆ ਨਾ, ਤੂੰ ਫੇਰ ਰੋ ਲਈਂ। ਹੁਣ ਤਾਂ ਰੁਕ ਜਾ ਯਾਰ, ਹੈਂ? ਰੁਕੇਗਾ ਨਾ? ਹੈਂ?